ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਸ ਕਰਦਾ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅਸੀਂ ਹੈਮਬਰਗ ਦੇ ਏਅਰਪੋਰਟ ਤੇ ਆਏ ਆ ਤੇ ਮੇਰੇ ਨਾਲ ਵੀਰ ਬਿੱਟੂ ਸੈਦੋਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ।
ਤੇ ਨਾਲ ਆਪਣਾ ਵੀਰ ਹੈਰੀ ਭੁੱਲਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਤੇ ਆਏ ਹਾਂ ਅਸੀਂ ਕਿਸ ਕੰਮ ਦੇ ਲਈ ਆ, ਆਪਣਾ ਵੀਰ ਭਾਨਾ ਸਿੱਧੂ ਬਹੁਤ ਵੱਡਾ ਨਾਮ ਹੈ ਤੇ ਸੋ ਵੀਰ ਆਪਣੇ ਕੋਲ ਇੱਥੇ ਪਹੁੰਚ ਰਿਹਾ, ਉਹਨਾਂ ਨੂੰ ਅਸੀਂ ਲੈਣ ਲਈ ਇੱਥੇ ਆ ਗਏ ਆ। ਤੇ ਚਲੋ ਵੀਡੀਓ ਨਾਲ ਸਾਡੀ ਨਾਲ ਲਾਸਟ ਤੱਕ ਜੁੜੇ ਰਹੋ ਤੇ ਗੱਲਬਾਤ ਭਰਾ ਨਾਲ ਵੀ ਕਰਾਂਗੇ। ਤੇ ਪਾਰਕਿੰਗ 'ਚ ਅਸੀਂ ਪਹੁੰਚ ਗਏ ਹਾਂ ਤੇ ਜਿਹੜਾ ਜਹਾਜ਼ ਆ ਉਹ ਲੈਂਡ ਹੋ ਗਿਆ। ਤੇ ਆਜੋ ਫਿਰ ਚੱਲਦੇ ਹਾਂ ਆਪਾਂ ਉਧਰ ਨੂੰ। ਲਓ ਜੀ, ਅਸੀਂ ਗੇਟ ਤੇ ਆ ਗਏ ਹਾਂ ਤੇ ਆਪਣੇ ਨਾਲ ਬਾਈ ਜੱਗੀ ਭੁੱਲਰ, ਅੰਕਲ ਜੀ ਜੇਠੂਕਿਆਂ ਤੋਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਬਾਈ ਵੀ ਜੇਠੂਕਿਆਂ ਤੋਂ, ਮੈਕ, ਬਿੱਟੂ, ਹੈਰੀ ਭੁੱਲਰ ਤੇ ਜੰਗੀਆਣੇ ਪਿੰਡੋਂ ਮੁੰਡਾ ਗਿੱਲ ਪਰਿਵਾਰ ਦਾ ਕੁਲਵਿੰਦਰ ਤੇ ਇਹ ਨਿੱਕਾ ਭੁੱਲਰ। ਸੋ ਵੀਰ ਦੇ ਸਵਾਗਤ ਦੀ ਜਿਹੜੀ ਤਿਆਰੀ ਹੋ ਚੁੱਕੀ ਹੈ ਬਿਲਕੁਲ, ਤੇ ਮੈਨੂੰ ਲੱਗਦਾ ਵੀ ਉਹ ਇੱਥੇ ਲਾਗੇ ਤਾਗੇ ਹੀ ਆ। ਸਾਰੇ ਭਰਾ ਉਹਨਾਂ ਨੂੰ ਲੈਣ ਆਏ ਆ ਭਾਨੇ ਸਿੱਧੂ ਵੀਰ ਨੂੰ। ਤੇ ਮਾਹੌਲ ਇੱਥੇ ਬਾਹਰ ਠੀਕ ਹੈ, ਤੁਹਾਨੂੰ ਬਾਹਰਲਾ ਦ੍ਰਿਸ਼ ਵੀ ਦਿਖਾ ਦਿੰਦਾ ਮੈਂ। ਤੇ ਮੌਸਮ ਜਿਹੜਾ ਬੱਦਲਵਾਲੀ ਵਾਲਾ, ਠੰਡੀ ਠੰਡੀ ਪੌਣ ਵਗਦੀ ਆ। ਆਪਾਂ ਤਾਂ ਜੈਕਟਾਂ ਕੱਢ ਲਈਆਂ, ਪਰ ਹਜੇ ਕਈ ਮੁੰਡੇ ਜਿਹੜੇ ਉਹ ਹਜੇ ਟੀ-ਸ਼ਰਟਾਂ ਦੇ ਵਿੱਚ ਹੀ ਆ। ਹੋ ਸਕਦਾ ਵੀ ਆਉਣ ਵਾਲੇ ਥੋੜੇ ਘੰਟਿਆਂ ਤੱਕ ਇਹਨਾਂ ਨੂੰ ਲੋੜ ਪੈ ਸਕਦੀ ਆ। ਤੇ ਬਾਈ ਜੱਗੀ ਨੂੰ ਪੁੱਛਦੇ ਆ। ਜੱਗੀ ਬਾਈ, ਕੀ ਹਾਲ ਆ?
ਬਹੁਤ ਵਧੀਆ ਬਾਈ।
ਕਾਇਮ ਆ ਸਿਹਤਾਂ?
ਜਮਾਂ ਚੜ੍ਹਦੀ ਕਲਾ।
ਤੇ ਫਿਰ ਭਾਨਾ ਸਿੱਧੂ ਆ ਰਿਹਾ ਹੈ।
ਹਾਂਜੀ ਬਾਈ।
ਠੀਕ ਹੈ, ਤਿਆਰੀਆਂ ਮੁਕੰਮਲ ਆ?
ਫੁੱਲ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਫਿਰ ਆਪਾਂ ਚੱਲੀਏ ਅੱਗੇ ਨੂੰ।
ਹਾਂਜੀ।
ਚਲੋ ਜੀ, ਲਓ ਜੀ, ਹੁਣ ਅਸੀਂ ਅੱਗੇ ਵੱਲ ਵਧਦੇ ਆ। ਭਾਨਾ ਸਿੱਧੂ ਪੰਜਾਬ ਦੇ ਜਿਹੜੇ ਆਪਣੇ ਆਮ ਲੋਕਾਂ ਦੇ ਮੁੱਦਿਆਂ ਨੂੰ ਲੈ ਕੇ ਸਦਾ ਹੀ ਜਿਹੜਾ ਚਰਚਾ ਦੇ ਵਿੱਚ ਰਹਿੰਦਾ, ਲੋਕਾਂ ਦੀ ਮਦਦ ਕਰਨੀ, ਜਿਹੜੇ ਟਰੈਵਲ ਏਜੰਟ ਆ ਤੇ ਉਹ ਜਿਹੜੇ ਘਪਲੇ ਕਰਦੇ ਆ ਜਾਂ ਜਿਹੜੇ ਉਹ ਲੋਕਾਂ ਨਾਲ ਠੱਗੀਆਂ ਕਰਦੇ ਆ, ਉਹਨਾਂ ਮੁੱਦਿਆਂ ਤੇ ਲੈ ਕੇ ਅਕਸਰ ਹੀ ਭਾਨਾ ਸਿੱਧੂ ਬੜੇ ਬੇਬਾਕੀ ਨਾਲ ਬੋਲਦਾ। ਤੇ ਹੋਰ ਵੀ ਜਿਹੜੇ ਪੰਜਾਬ ਦੇ ਵਿੱਚ ਕਾਫੀ ਮੁੱਦੇ ਆ, ਉਹਨਾਂ ਤੇ ਭਾਨਾ ਸਿੱਧੂ ਕਾਫੀ ਸਰਗਰਮ ਰਹਿੰਦਾ। ਸੋ ਵੀਰ ਅੱਜ ਇੱਥੇ ਥੋੜੇ ਦਿਨਾਂ ਲਈ ਘੁੰਮਣ ਲਈ ਪਹੁੰਚਿਆ ਹੋਇਆ, ਸੋ ਉਹਨਾਂ ਦਾ ਸਵਾਗਤ ਜਿਹੜਾ ਸਾਰੇ ਭਰਾਵਾਂ ਨੇ ਕਰਨ ਦੇ ਲਈ ਇੱਥੇ ਅਸੀਂ ਆਏ ਆ। ਲਓ ਜੀ, ਅਸੀਂ ਏਅਰਪੋਰਟ ਦੇ ਅੰਦਰ ਐਂਟਰ ਹੋ ਗਏ ਆ ਤੇ ਉੱਥੇ ਤੁਹਾਨੂੰ ਪਤਾ ਹੀ ਆ ਟਾਈਮ ਲੱਗ ਜਾਂਦਾ। ਸੋ ਇਮੀਗ੍ਰੇਸ਼ਨ ਹੋ ਰਹੀ ਆ ਤੇ 15-20 ਮਿੰਟ ਲੱਗਦੇ ਸੀਗੇ। ਤੇ ਸੰਗਤਾਂ ਕਹਿੰਦੀਆਂ ਵੀ ਕੌਫੀ ਛਕਣੀ ਆ, ਸੋ ਅਸੀਂ <laughs> ਕੌਫੀ ਛਕਣ ਲੱਗੇ ਸੀਗੇ। ਤੇ ਬਾਈ ਜੱਗੀ ਆ ਤੇ ਨਾਲ ਬਾਕੀ ਸਾਰੀ ਆਪਣੀ ਪਲਟਣ ਉਹ ਪਿੱਛੇ ਬਹਿ ਗਈ ਆ। ਗੱਲਾਂ ਬਾਤਾਂ ਗੁਫ਼ਤਗੂ ਜਿਹੜੀ ਸਟਾਰਟ ਹੋ ਗਈ ਆ। ਤੇ ਇੱਥੇ ਆਲੇ ਦੁਆਲੇ ਹੋਰ ਚਹਿਲ ਪਹਿਲ ਬਹੁਤ ਆ, ਕੋਈ ਆ ਰਿਹਾ, ਕੋਈ ਜਾ ਰਿਹਾ। ਜਿਵੇਂ ਕਹਿੰਦੇ ਹੁੰਦੇ ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ, ਕੋਈ ਆਈ ਜਾਂਦਾ ਕੋਈ ਜਾਈ ਜਾਂਦਾ, ਹਨਾ। ਤੇ ਸਾਰੇ ਤਰ੍ਹਾਂ ਦੇ ਲੋਕ ਆ। ਮੌਸਮ ਇੱਥੇ ਠੰਡ ਦਾ ਬਾਈ, ਤੁਸੀਂ ਦੇਖ ਸਕਦੇ ਆ ਵੀ ਜਿਹੜੀਆਂ ਜੈਕਟਾਂ, ਕੋਟ ਉਹ ਜ਼ਿਆਦਾ ਦੇਖਣ ਨੂੰ ਮਿਲ ਰਹੇ ਆ ਤੇ ਟੀ-ਸ਼ਰਟ ਵਾਲੇ ਵੀ ਹੈਗੇ ਆ, ਪਰ ਉਹ ਥੋੜਾ ਜਿਹਾ ਘੱਟ ਆ ਹਜੇ, ਕਿਉਂਕਿ ਮੌਸਮ ਨੇ ਕਰਵਟ ਜਿਹੜੀ ਆ ਉਹ ਬਦਲ ਲਈ ਆ। ਤੇ ਫਿਰ ਠੰਡ ਹੁਣ ਮੀਂਹ ਮੂੰਹ ਪੈਣ ਦੇ ਕਾਰਨ, ਤੇ ਮੀਂਹ ਇੱਥੇ ਅਕਸਰ ਹੀ ਪੈਂਦਾ ਰਹਿੰਦਾ। ਉਹ ਜੀ ਕੌਫੀ ਰੈਡੀ ਹੋ ਗਈ ਆ, ਕੈਪੇਚੀਨੋ। Thank you.
ਲਓ ਜੀ, ਚੱਕੋ, ਲਿਆਓ ਜੀ, ਲਿਆਓ ਲਿਆਓ, ਧੰਨਵਾਦ ਧੰਨਵਾਦ। ਲਓ ਜੀ, ਇਹ ਕਹਿੰਦੇ ਵੀ ਕਹਿੰਦੇ ਸੈਲਫ ਸਰਵਿਸ ਹੈ, ਆਓ ਆਪਦਾ ਗਲਾਸ ਚੱਕੋ ਤੇ ਸੀਟ ਤੇ ਜਾਓ। ਠੀਕ ਹੈ ਜੀ। ਆਹ ਚੱਕੋ, ਇੱਥੇ ਖੰਡ ਪਈ ਆ ਤੇ ਨਾਲ ਕਰੀਮ ਆ ਤੇ ਨਾਲ ਆ ਡੱਕੇ ਜਿਹੇ ਜਿਹੜੇ। ਲਓ ਵੀ ਦੋਸਤੋ, ਭਾਨਾ ਸਿੱਧੂ ਆਪਣੇ ਕੋਲ ਵੀਰ ਹੈਰੀ ਹੁਣਾਂ ਦੀ ਬਦੌਲਤ ਪਹੁੰਚ ਰਿਹਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਹੈਰੀ।
ਸਤਿ ਸ੍ਰੀ ਅਕਾਲ।
ਤੇ ਥੋੜ੍ਹਾ ਜਿਹਾ ਹੈਰੀ ਵੀਰੇ, ਕਿੱਦਾਂ ਆਪਣਾ ਭਾਨੇ ਸਿੱਧੂ ਹੁਣਾਂ ਨਾਲ ਕਦੋਂ ਕਦਾ ਹੈਗਾ ਯਾਰੀ ਦੋਸਤੀ ਹੈ ਤੇ ਭਾਨਾ ਸਿੱਧੂ ਕਿਸ ਪਰਪਜ਼ ਲਈ ਇੱਥੇ ਆ ਰਿਹਾ?
ਇਹ ਬਹੁਤ ਟਾਈਮ ਦਾ ਸਾਡਾ ਚੱਲਦਾ ਸੀਗਾ ਜੀ, ਬਾਈ ਕੋਲੇ ਬਿਜੀ ਇੰਨਾ ਸੀਗਾ, ਟਾਈਮ ਨਹੀਂ ਸੀਗਾ ਤੇ ਵੀਜ਼ਾ ਤਾਂ ਲੱਗੇ ਨੂੰ ਹੋ ਗਏ ਸੀ 20 ਦਿਨ ਤੇ ਟਾਈਮ ਮਸਾਂ ਹੀ ਕੱਢਿਆ ਉਹਨਾਂ ਨੇ।
ਅੱਛਾ ਜੀ, ਹਾਂਜੀ, ਠੀਕ ਹੈ, ਅੱਛਾ ਜੀ, ਠੀਕ ਹੈ।
ਬਹੁਤ ਧੰਨਵਾਦ ਕਰਦੇ ਆ ਵੀਰ ਦਾ ਤੇ ਟਾਈਮ ਕੱਢ ਕੇ ਹਨਾ ਆਪਣੇ ਕੋਲੇ ਪਹੁੰਚਣ ਲੱਗੇ ਆ।
ਬਿਲਕੁਲ, ਆਪਾਂ ਜਾਣਦੇ ਵੀ ਪੰਜਾਬ 'ਚ ਕੋਈ ਨਾ ਕੋਈ ਰੋਜ਼ ਮਸਲਾ ਹੁੰਦਾ ਜਿੱਥੇ ਹੈ ਨਾ ਇਹ ਸ਼ਮੂਲੀਅਤ ਕਰਦੇ ਆ।
ਰੋਜ਼ ਮਸਲਾ ਹੁੰਦਾ। ਹਾਂਜੀ ਹਾਂਜੀ, ਹੁਣ ਵੀ ਆਹ ਧਰਨਾ ਲੱਗਿਆ ਸੀਗਾ ਤੇ ਕਹਿੰਦੇ ਸੀ ਨਹੀਂ ਆਇਆ ਨਹੀਂ ਜਾਣਾ, ਪਰ ਫਿਰ ਵੀ ਟਾਈਮ ਵਧੀਆ ਕੱਢ ਲਿਆ ਉਹਨਾਂ ਨੇ।
ਹੂੰ ਹੂੰ ਤੇ ਜੇ ਜਿਹੜੇ ਆਪਣੇ ਯੂਰਪ ਰਹਿੰਦੇ ਪੰਜਾਬੀ ਭੈਣ ਭਰਾ, ਚਾਹੇ ਉਹ ਜਰਮਨ ਹੈ, ਫਰਾਂਸ ਹੈ, ਸਪੇਨ ਹੈ, ਆਸਟਰੀਆ ਜਾਂ ਕਿਤੇ ਵੀ ਹੈ, ਜੇ ਉਹ ਉਹਨਾਂ ਨੂੰ ਇੱਥੇ ਮਿਲਣਾ ਚਾਹੁੰਦੇ ਹੋਣ ਤੇ ਉਹ ਕਿਹੜੇ ਨੰਬਰਾਂ 'ਤੇ ਸੰਪਰਕ ਕਰਨ, ਕਿੱਦਾਂ ਸੰਪਰਕ ਕਰਨ, ਉਹ ਵੀ ਤੁਸੀਂ ਦੱਸ ਦਿਓ।
ਹਾਂਜੀ ਹਾਂਜੀ, ਉਹ ਨੰਬਰ ਦੇ ਦਿੰਦੇ ਆ ਨਾ, 00 +49 ਗਾ ਜਰਮਨ ਦਾ ਕੋਡ ਆ ਤੇ 0176 57 97 97 08 ਜੀ।
ਹਾਂਜੀ ਹਾਂਜੀ, ਹੂੰ, ਠੀਕ ਹੈ ਜੀ, ਯਾਨੀ ਕਿ ਤੁਹਾਡਾ ਨੰਬਰ ਹੈ।
ਇਹ ਹਾਂਜੀ, ਇਹਦੇ ਤੇ ਸੰਪਰਕ ਕਰ ਸਕਦੇ ਆ ਜੀ ਹਨਾ ਕੋਈ ਬਾਈ ਨੂੰ।
ਠੀਕ ਹੈ ਜੀ, ਸਹੀ ਹੈ ਜੀ। ਚਲੋ, ਜਿਹੜੇ ਵੀ ਕਿਸੇ ਭੈਣ ਭਰਾ ਨੂੰ ਕੋਈ ਉਹਨਾਂ ਤੱਕ ਕੰਮ ਹੋਇਆ ਜਾਂ ਉਹ ਕੋਈ ਮਿਲਣਾ ਚਾਹੁੰਦਾ ਹੋਇਆ, ਇਸ ਨੰਬਰ 'ਤੇ ਆਪਣੇ ਵੀਰ ਨਾਲ ਸੰਪਰਕ ਕਰ ਲਓ। ਆਪਣੇ ਵੀਰ ਹੈਰੀ ਦਾ ਨੰਬਰ ਆ।
ਹਾਂਜੀ,
ਤੇ ਹਾਂਜੀ, ਕਿੰਨਾ ਚਿਰ ਉਹ ਕੋਈ ਹੈ ਆਈਡੀਆ ਵੀ ਕਿੰਨਾ ਟਾਈਮ ਰੁਕ ਰਹੇ ਇੱਥੇ?
ਉਹ ਉੱਦਾਂ ਦਾ ਵੀਜ਼ਾ ਹੈਗਾ ਮਹੀਨੇ ਦਾ ਉਹਨਾਂ ਕੋਲ, ਪਰ ਲੱਗਦਾ ਨਹੀਂ ਬਾਹਲਾ ਨਹੀਂ, ਹਫਤਾ 10 ਦਿਨ ਹੀ ਰੁਕਣਗੇ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਟਾਈਮ ਉਹਨਾਂ ਕੋਲ ਥੋੜ੍ਹਾ।
ਹਾਂਜੀ, ਕਿਉਂਕਿ ਟਾਈਮ ਬਹੁਤ ਥੋੜ੍ਹਾ। ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਠੀਕ ਹੈ। ਚਲੋ ਦੋਸਤੋ, ਜੇ ਕੋਈ ਮਿਲਣਾ ਵੀਰ ਚਾਹੁੰਦਾ ਹੋਇਆ ਤਾਂ ਵੀਰ ਨਾਲ ਸੰਪਰਕ ਕਰ ਲਿਓ। ਬਾਕੀ ਹੁਣ ਮੈਨੂੰ ਲੱਗਦਾ ਵੀ ਸਮਾਂ ਬਿਲਕੁਲ ਉੱਧਰੋਂ ਆਉਣ ਦਾ ਹੋ ਗਿਆ, ਕਿਉਂਕਿ ਕਾਫੀ ਟਾਈਮ ਹੋ ਗਿਆ ਸਾਨੂੰ ਵੇਟ ਕਰਦਿਆਂ ਨੂੰ, ਇਮੀਗ੍ਰੇਸ਼ਨ ਕਰਦਿਆਂ ਥੋੜ੍ਹਾ ਬਹੁਤਾ ਸਮਾਂ ਲੱਗ ਹੀ ਜਾਂਦਾ। ਤੇ ਆ ਜਾਓ ਫਿਰ। ਲਓ ਜੀ, ਭਾਨਾ ਸਿੱਧੂ ਸਾਡਾ ਵੀਰ ਪਹੁੰਚ ਗਿਆ ਤੇ ਜੀ ਆਇਆਂ ਨੂੰ ਭਰਾ ਨੂੰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆ ਜਾਓ ਆ ਜਾਓ ਆ ਜਾਓ ਬਾਈ, ਸਾਰੇ ਹੀ ਆ ਜਾਓ। ਮੁਬਾਰਕਾਂ ਜੀ ਬਹੁਤ ਬਹੁਤ, ਜੀ ਆਇਆਂ ਨੂੰ।
ਬਹੁਤ ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ।
ਤੇ ਕਿੱਦਾਂ ਲੱਗਿਆ ਇੱਥੇ ਆ ਕੇ? ਪਹਿਲਾਂ ਤਾਂ ਸਫ਼ਰ ਕਿਵੇਂ ਰਿਹਾ ਬਿੱਟੂ, ਲਾਈ ਮਾੜਾ ਜਿਹਾ।
ਅਮਨ ਲਾਈ ਸਫ਼ਰ ਤਾਂ ਬਹੁਤ ਵਧੀਆ ਰਿਹਾ।
ਠੀਕ ਹੈ ਜੀ,
ਇੱਥੇ ਆਇਆ, ਗੁਰੂ ਸਾਹਿਬ ਦੀ ਬਹੁਤ ਵੱਡੀ ਕਿਰਪਾ, ਮਹਾਰਾਜ ਦੀ ਸ਼ੁਕਰ ਹੈ। ਤੇ ਦੂਜੀ ਗੱਲ ਇਹ ਹੈ ਵੀ ਜਿਹੜੇ ਤੁਸੀਂ ਭਰਾ ਇੱਥੇ ਬੈਠੇ ਹੋ ਸਾਰੇ ਹੀ, ਤੁਹਾਨੂੰ ਬੜੀ ਪੰਜਾਬ ਦੀ ਚਿੰਤਾ, ਆਪਾਂ ਪੰਜਾਬ ਦੀਆਂ ਗੱਲਾਂ ਬਾਤਾਂ ਕਰਾਂਗੇ। ਤੁਸੀਂ ਰੋਜ਼ ਹੀ ਮੈਨੂੰ ਦੇਖਦੇ ਰਹਿੰਦੇ ਹੋ। ਬਾਈ ਆਪਣਾ ਹੈਰੀ ਖੜਾ, ਸਾਡਾ ਵੱਡਾ ਭਰਾ, ਸਾਡਾ ਸਾਰੇ ਜੱਗੀ ਬਾਈ ਖੜਾ ਤੇ ਬਾਈ ਜੀ ਖੜੇ ਨੇਗੇ ਸਾਰੇ, ਬਾਈ ਗੁਰਪ੍ਰੀਤ ਖੜਾ, ਇੱਧਰ ਸਾਡਾ ਇਹ ਖੜੇ ਨੇ।
ਬਿਲਕੁਲ ਜੀ। ਹੂੰ ਹੂੰ, ਹਾਂਜੀ।
ਸਾਡਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇ ਕਿ ਤੁਹਾਨੂੰ ਮੈਂ ਜਲਦੀ ਪੰਜਾਬ ਲੈ ਜਾ।
ਬਾਈ, ਕੋਈ ਰਾਹ 'ਚ ਡਿੱਕਾ, ਕੋਈ ਪਰੇਸ਼ਾਨੀ, ਕੋਈ ਤੰਗੀ ਤਾਂ ਨਹੀਂ ਆਈ? ਤੰਗੀ ਤਾਂ ਨਹੀਂ ਆਈ ਰਸਤੇ 'ਚ ਕੋਈ?
ਕੋਈ ਤੰਗੀ ਨਹੀਂ ਆਈ। ਬਹੁਤ ਉੱਥੇ ਥੋੜਾ ਜਿਹਾ ਦਿੱਲੀ ਏਅਰਪੋਰਟ ਵਾਲੇ ਨੇ ਫੜਿਆ ਸੀਗਾ, ਮੈਂ ਕਿਹਾ ਬਈ ਆਹ ਦੇਖ ਲਓ ਇੰਨੇ ਕੇਸ ਨੇ, ਮੈਂ ਕਿਹਾ ਜ਼ਮਾਨਤ ਕਰਾ ਕੇ ਆਇਆ।
ਚਲੋ ਠੀਕ ਹੈ ਜੀ, ਆਜੋ ਫਿਰ ਮਿਲਦੇ ਆ, ਚੱਲਦੇ ਆ।
Thank you brother, thank.
ਲਓ ਜੀ, ਐਂਟਰੀ ਤੇ ਹੀ ਭਾਨੇ ਵੀਰ ਨੂੰ ਆਪਣੇ ਹੋਰ ਪੰਜਾਬੀ ਭੈਣ ਭਰਾ ਵੀ ਜਿਹੜੇ ਮਿਲੇ ਆ। ਆਹ ਬੇਬੇ ਤੇ ਬਾਪੂ ਮਿਲੇ ਤੇ ਆਸ਼ੀਰਵਾਦ ਦਿੱਤਾ ਵੀ ਕਹਿੰਦੇ ਵੀ ਭਾਨਾ ਸਾਹਿਬ ਬਹੁਤ ਵਧੀਆ ਕੰਮ ਤੇਰੇ ਪੰਜਾਬ ਲਈ ਹੁੰਦੇ ਆ। ਇਹ ਪਟਿਆਲੇ ਤੋਂ ਆ।
ਬਾਹਰਲੇ ਭਰਾ ਹੀ ਲੈ ਕੇ ਆਏ।
ਸੋ
ਜੇ ਆਪਾਂ ਆਪਣੇ ਕਰਤਾਰ ਸਿੰਘ ਸਰਾਭੇ ਦੀ ਗੱਲ ਕਰੀਏ, ਗਦਰੀ ਬਾਬੇ ਦੀ। ਅੱਛਾ, ਕਿਰਪਾ ਕਰਨ, ਕਿਉਂਕਿ ਮੈਨੂੰ ਇਹ ਮਹਿਸੂਸ ਹੁੰਦਾ ਵੀ ਜਦੋਂ ਮੈਂ ਹੁਣ ਹਰ ਇੱਕ ਚੀਜ਼ ਦੇ ਵਿੱਚ ਦੇਖਦਾ, ਪੰਜਾਬ ਦੇ ਵਿੱਚ ਜਿਹੜੇ ਰਹਿੰਦੇ ਲੋਕ ਨੇਗੇ, ਉਹਨਾਂ ਦੇ ਨਾਲੋਂ ਜਿਹੜੇ ਸਾਡੇ ਇੱਥੇ ਵਿਦੇਸ਼ਾਂ ਦੇ ਵਿੱਚ ਭਰਾ ਰਹਿੰਦੇ ਨੇ, ਉਹਨਾਂ ਨੂੰ ਵੱਧ ਚਿੰਤਾ ਪੰਜਾਬ ਦੀ, ਬਹੁਤ ਚਿੰਤਾ ਸਤਾਉਂਦੀ ਆ ਵੀ ਜੇ ਸਾਡਾ ਮੁਲਕ ਚੰਗਾ ਹੋਵੇ, ਸਾਡਾ ਪੰਜਾਬ ਵਧੀਆ ਹੋਵੇ, ਸਾਡਾ ਸਿਸਟਮ ਵਧੀਆ ਹੋਵੇ, ਤਾਂ ਅਸੀਂ ਕਿਉਂ ਇੱਥੇ ਕਰੀਏ ਉਸ ਗੱਲ ਨੂੰ। ਹੁਣ ਤੁਸੀਂ ਮੈਂ ਨਾ ਜਿੰਨੇ ਵੀ ਸਾਡੇ ਅੰਦੋਲਨ ਦੇਖੇ ਨੇਗੇ, ਜੋ ਵੀ ਕੁਝ ਹੁੰਦੀ ਆ, ਉਹ ਸਭ ਕੁਝ ਇਹ ਪੰਜਾਬੀਆਂ ਦੀ ਦੇਣ ਹੀ ਆ, ਇੱਥੋਂ ਬਾਹਰਲਿਆਂ ਦੀ ਦੇਣ ਹੀ ਹੈ। ਉਹਨਾਂ ਦੇ ਕਰਕੇ ਹੀ ਸਾਰੀਆਂ ਪੰਜਾਬ ਦੇ ਵਿੱਚ ਬਦਲਾਅ ਆ ਰਿਹਾ ਹੈ। ਸਰਕਾਰਾਂ ਸਰਕੂਰਾਂ ਦਾ ਸਤਨਾਮ ਸ੍ਰੀ ਵਾਹਿਗੁਰੂ ਹੀ ਹੈ ਸਾਰਾ ਕੁਝ। ਜਿਹੜੇ ਤੁਸੀਂ ਲੋਕ ਬੈਠੇ ਹੋ ਚਿੰਤਤ ਤੋਂ।
ਤਾਂ ਹੀ ਥੋੜਾ ਬਚਿਆ ਹੋਇਆ ਕਿ ਆਪਾਂ ਸਾਰੇ ਕੁਝ ਸੋਚਦੇ ਆ।
ਹਾਂਜੀ, ਬਿਲਕੁਲ ਜੀ। ਹੁਣ ਤੁਸੀਂ ਇਹ ਦੇਖੋ, ਪਿੰਡਾਂ ਦੇ ਵਿੱਚ ਕੋਈ ਵੀ ਜਿਹੜੀ ਕਿ ਚੀਜ਼ ਹੁੰਦੀ ਆ, ਆਪਣੇ ਪਿੰਡ ਨੂੰ ਅਗਲਾ ਹਰ ਇੱਕ ਕੋਈ ਪਿਆਰ ਕਰਦਾ। ਇਹ ਹੈਰੀ ਖੜਾ ਸਾਡਾ ਮੁੰਡਾ, ਇਹ ਭਰਾ, ਇਹ ਪਿੰਡ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਗਰਾਊਂਡ ਤਿਆਰ ਕਰਵਾ ਰਿਹਾ। ਤੁਸੀਂ ਇਹ ਦੇਖੋ ਵੀ ਨੌਜਵਾਨ ਸਾਡੇ ਖੇਡਣ, ਉੱਥੇ ਲੱਗਣ। ਹੁਣ ਤੁਸੀਂ ਇਹ ਆਪਣੇ ਕੋਲੋਂ ਪੈਸਾ ਲਾ ਲਾ ਕੇ ਤੁਸੀਂ ਸਾਰੇ ਤਿਆਰ ਕਰਾਈ ਜਾਂਦੇ ਨੇ। ਠੀਕ ਆ ਬਈ, ਫਿਰ ਮਿਲਦੇ ਹਾਂ ਆਪਾਂ। ਠੀਕ ਆ, thank you.
ਸਾਰਿਆਂ ਦਾ ਬਹੁਤ
ਆ ਲੈ, ਹੋ ਗਈ ਫੋਟੋ ਇਹਨਾਂ ਦੀ? ਲਾ ਜੀ। ਭੈਣ ਦੇ ਯਾਰ, ਉਹਦੀ ਤੁਲਸੀ। ਇਹ ਕੌਣ ਨੇਗੇ?
ਇਹ ਬੇਟੇ ਇੱਥੇ ਇੰਡੀਆ ਬੇਟੀ ਆ, ਸਾਡਾ ਜਵਾਈ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇਹ ਵੀ ਇੱਥੇ ਹੀ ਰਹਿੰਦੇ ਨੇ?
ਇਹ ਇੱਥੇ ਹੀ ਨੇ ਇੰਡੀਆ, ਪਰ ਇਹ ਪੁਰਤਗਾਲ ਨੇ।
ਅੱਛਾ, ਤੁਹਾਨੂੰ ਮਿਲ ਕੇ ਜਾਵਾਂਗੇ ਪੁਰਤਗਾਲ ਦੇ ਵਿੱਚ ਵੀ।
ਤੁਹਾਡਾ ਦੇਖਦੇ ਰਹਿੰਦੇ ਹਾਂ ਅਸੀਂ।
ਮਿਹਰਬਾਨੀ, ਪਰਮਾਤਮਾ।
ਯੂਟਿਊਬ ਤੇ। ਅਸੀਂ ਸਭ ਤੁਹਾਡੇ ਨਾਲ ਆ।
ਠੀਕ ਹੈ।
ਤੁਸੀਂ ਬੈਸਟ ਆਫ ਲੱਕ ਕਰਦੇ ਰਹੋ।
ਠੀਕ ਹੈ ਭੈਣੇ, ਆਪਾਂ ਮਿਲਦੇ ਹਾਂ ਵੱਡੇ ਬਾਈ। Thank you, thank you ਭੈਣੇ, thank you ਭੈਣੇ।
Thank you ਤੁਹਾਡਾ ਵੀ ਬੇਟਾ।